ਕੀ ਹਾਲ ਆ? ਹਾਂ ਜੀ, ਕੀ ਹਾਲ ਆ? ਕੀ ਹਾਲ ਆ ਵੀ? ਹਾਂ, ਪਹਿਲਾਂ ਗੱਲ ਤਾਂ ਸੁਣੋ, ਜਿੰਨਾ ਬੰਦ ਹੋਊਗਾ ਸੁਣ ਲਓ। ਇੱਕ ਪਹਿਲਾਂ ਉਧਰ ਬਣ ਜੂਗੀ, ਜਿੰਨੀ ਉੱਚੀ ਤੁਸੀਂ ਕਹੋਗੇ ਉਨੀ ਉੱਚੀ ਬਣਾ ਦਾਂਗੇ। ਮੈਂ ਤਾਂ ਤੁਹਾਡੇ ਐ ਨੂੰ
ਭਾਜੀ ਖੋਲ ਦੋ ਥੋੜਾ ਜਿਹਾ, ਖੋਲ ਦੋ ਯਾਰ।
ਜੈਕਾਰਾ ਵੀਰ ਬਜਰੰਗੀ ਹੈ। ਦੇਖੋ, ਇਹ ਪਾਣੀ ਦੀ ਇਸ ਹਲਕੇ ਦੇ ਵਿੱਚ ਸਾਢੇ ਬਾਰਾਂ ਦਾ ਟਿਊਬਵੈੱਲ ਜਿਹੜਾ ਉਹ ਲੱਗਣ ਜਾ ਰਿਹਾ ਸਾਢੇ ਛੇ ਲੱਖ ਦੀ ਲਾਗਤ ਨਾਲ। ਪਿਛਲਾ ਟਿਊਬਵੈੱਲ ਜਿਹੜਾ ਵਾ, ਮੈਨੂੰ ਇਹਨਾਂ ਨੇ ਕੱਲ੍ਹ ਹੀ ਦੱਸਿਆ ਵਾ, ਉਹ ਪਿਛਲਾ ਜਿਹੜਾ ਲੱਗਿਆ ਹੋਇਆ ਸੀਗਾ ਉਹਦਾ ਬੋਰ ਬੈਠ ਗਿਆ, ਉਹ ਪਾਣੀ ਨਹੀਂ ਦੇ ਸਕਦਾ ਸੀਗਾ। ਇਸ ਕਰਕੇ ਪਾਣੀ ਦੀ ਜ਼ਰੂਰਤ ਆ ਇਲਾਕੇ ਵਾਲਿਆਂ ਨੂੰ। ਮੈਨੂੰ ਗੈਬੀ ਜੀ ਨੇ ਕਿਹਾ ਵੀ ਕੱਲ੍ਹ ਹੀ, ਮੈਂ ਇਹਨੂੰ ਕਿਹਾ ਕੱਲ੍ਹ ਹੀ ਕਰਦੇ ਹਾਂ ਆਪਾਂ, ਕਿਉਂਕਿ ਪਾਣੀ ਦੇ ਬਿਨਾਂ ਬੰਦੇ ਦਾ ਦਸ ਮਿੰਟ ਗੁਜ਼ਾਰਾ ਨਹੀਂ ਹੁੰਦਾ, ਬਾਕੀ ਕੰਮਾਂ ਤੋਂ ਹੋ ਜਾਂਦਾ।
ਆਪਣੇ ਲੁਕਾਈ ਜਾਂਦੇ ਆ।
ਪਾਣੀ ਇੱਕ ਜ਼ਰੂਰਤ ਆ, ਪਾਣੀ ਹਰ ਪਰਿਵਾਰ ਦੇ ਵਿੱਚ ਚਾਹੀਦਾ ਵਾ। ਅੱਜ ਮੈਂ ਪਹਿਲੇ ਟਾਈਮ 'ਤੇ ਕਿੱਥੇ ਇੱਕ ਕਰੋੜ ਛਿਆਨਵੇਂ ਲੱਖ ਦੀ ਲਾਗਤ ਨਾਲ ਜਿੱਥੇ ਪੁਲੀ ਦਾ ਉਦਘਾਟਨ ਕੀਤਾ, ਅੱਜ ਇਹ ਵੀ ਸਾਢੇ ਛੇ ਲੱਖ ਦੀ ਲਾਗਤ ਨਾਲ ਅੱਜ ਇਹ ਟਿਊਬਵੈੱਲ ਦਾ ਉਦਘਾਟਨ ਕਰਨ ਲਈ ਮੈਂ ਆਇਆ। ਸਾਰੇ ਇਲਾਕਾ ਨਿਵਾਸੀ, ਗੈਬੀ ਜੀ ਇਸ ਵਾਰਡ ਦੇ ਇੰਚਾਰਜ ਆ, ਇਹਦੇ ਅਗਵਾਈ ਦੇ ਵਿੱਚ ਅੱਜ ਦੋ ਕਰੋੜ ਦੇ ਕੰਮ ਅੱਜ ਆ ਦਸਾਂ ਮਿੰਟਾਂ 'ਚ ਮੂਰਤ ਕੀਤੇ ਆ।
ਇਹ ਅੱਛਾ ਵਿਧਾਇਕ ਸਾਹਿਬ, ਟੋਟਲ ਕਿੰਨੇ ਕਿੰਨੇ ਉਦਘਾਟਨ ਨੇ ਅੱਜ?
ਇਸ ਕਰਕੇ ਜਦੋਂ ਪੁਲੀ ਬਣੂਗੀ, ਪੁਲੀ ਵੱਡੀ ਹੋਊਗੀ, ਲੋਕਾਂ ਦਾ ਵਪਾਰ, ਲੋਕਾਂ ਦਾ ਆਉਣਾ ਜਾਣਾ ਹੋਰ ਸੌਖਾ ਹੋ ਜਾਊਗਾ। ਇਸ ਕਰਕੇ ਉਹਦੇ ਪੁਲੀ ਦਾ ਬਣਨਾ ਵੀ ਜ਼ਰੂਰੀ ਸੀ, ਸਾਰੇ ਲੋਕਾਂ ਦੀ ਬਹੁਤ ਦੇਰ ਦੀ ਡਿਮਾਂਡ ਸੀਗੀ। ਉਹ ਪੁਲੀ ਦਾ ਵੀ ਉਦਘਾਟਨ ਕਰਕੇ ਆਏ ਹਾਂ ਔਰ ਅੱਜ ਇਹ ਟਿਊਬਵੈੱਲ ਦਾ ਵੀ ਉਦਘਾਟਨ ਕਰਕੇ ਇਹ ਲੋਕਾਂ ਦੇ ਸਪੁਰਦ ਕੀਤਾ ਜਾ।
ਅੱਛਾ ਵਿਧਾਇਕ ਸਾਹਿਬ, ਕਿੰਨੇ ਉਦਘਾਟਨ ਅੱਜ ਕੁੱਲ ਕੀਤੇ ਜਾਣਗੇ ਪੂਰੇ ਇਲਾਕੇ 'ਚ?
ਅੱਜ ਟੋਟਲ ਗਿਆਰਾਂ ਉਦਘਾਟਨ ਕਰਨੇ ਨੇ, ਕਿਉਂਕਿ ਮੈਨੂੰ ਦੱਸਦੇ ਇਸ ਗੱਲ ਦਾ ਮਾਣ ਵੀ ਮਹਿਸੂਸ ਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਢਾਈ ਸਾਲਾਂ ਦੀ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦੀ ਬਣਾਈ ਸਰਕਾਰ ਨੇ ਜਿੱਥੇ ਮੈਨੂੰ ਹਲਕਾ ਸੈਂਟਰ ਦੇ ਲੋਕਾਂ ਨੇ ਸੇਵਾਦਾਰ ਬਣਾਇਆ, ਉੱਥੇ ਮੈਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਹਲਕਾ ਸੈਂਟਰ ਦੇ ਅੰਦਰ ਵੀਹ ਕਰੋੜ ਦੇ ਕੰਮ ਜਿਹੜੇ ਆ ਹੁਣ ਢਾਈ ਸਾਲ ਦੇ ਅੰਦਰ ਅੰਦਰ ਕਰਾ ਬੈਠਾ, ਔਰ ਤੀਹ ਕਰੋੜ ਦੇ ਕੰਮ ਆ ਜਿਹੜੇ ਉਹ ਬਹੁਤ ਜਲਦੀ ਹੋਰ ਹੋਊਗੇ।
ਜਿੰਦਾਬਾਦ।
ਕੰਮ ਕਰਨਾ ਕੰਮ ਕਰਨਾ ਦੇਖੋ, ਲੋਕਾਂ ਨੇ ਬਹੁਤ ਆਸ ਰੱਖ ਕੇ ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜੇ ਆ। ਜੇ ਲੋਕਾਂ ਦੇ ਭਰੋਸੇ ਨੂੰ ਮਜ਼ਬੂਤ ਕਰਾਂਗੇ ਤਾਂ ਲੋਕ ਅੱਗੇ ਤੋਂ ਭਰੋਸਾ ਕਰਦੇ ਆ, ਨਹੀਂ ਤਾਂ ਜਿਵੇਂ ਪਹਿਲੀਆਂ ਰਾਜਨੀਤੀ ਪਾਰਟੀਆਂ ਨੂੰ ਘਰ ਬਿਠਾਤਾ, ਜੇ ਅਸੀਂ ਨਹੀਂ ਕੰਮ ਕਰਾਂਗੇ ਸਾਨੂੰ ਵੀ ਬਿਠਾ ਦੂਗੇ।
ਆਉਣ ਵਾਲੀ ਕੌਂਸਲ ਦੇ ਵਿੱਚ ਕੋਈ ਨਵੇਂ ਚਿਹਰੇ ਨਜ਼ਰ ਆਊਗੇ?
ਦੇਖੋ, ਨਵੇਂ ਚਿਹਰੇ ਹੀ ਆ ਹੁਣ, ਜਿਹੜਾ ਜਿਹਨੂੰ ਵੀ ਪਾਰਟੀ ਨੇ ਜਿਨ੍ਹਾਂ ਜਿਨ੍ਹਾਂ ਨੇ ਕਾਗਜ਼ ਭਰੇ ਆ, ਪਾਰਟੀ ਸਰਵੇ ਕਰ ਰਹੀ ਆ, ਆਪਣੇ ਤੌਰ ਤੇ ਦੇਖ ਰਹੀ ਆ, ਜਿਹਨੂੰ ਲੋਕ ਇਹ ਚਾਹੂਗੇ ਆ ਜਿਹੜੇ ਬੈਠੇ ਆ ਇਲਾਕੇ ਵਾਲੇ।
ਮਹੱਲੇ ਵਾਲੇ, ਜਿਹਨੂੰ ਇਹ ਚਾਹੂਗੇ ਵੀ ਸਾਡਾ ਸੇਵਾਦਾਰ ਆ ਬਣ ਜਾਵੇ, ਉਹਨੂੰ ਪਾਰਟੀ ਨੇ ਟਿਕਟ ਦੇ ਦੇਣੀ ਆ।
ਮਿਲੂਗਾ, ਤੁਹਾਡੀ ਮਾਰਕੀਟ ਹੈ, ਪੁਲਿਸ ਦਾ ਫਾਇਦਾ ਕਿੰਨਾ ਕੁ ਹੋਊਗਾ?
ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ MLA ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ, ਜਿੰਨਾ ਕਿ ਇਹ ਜੋ ਪੁਰਾਣੀ ਪੁਲੀ ਸੀ, ਇਹਦਾ ਨਵੀਂ ਪੁਲੀ ਬਣਨ ਦੇ ਬਾਵਜੂਦ ਵੀ ਇਹ ਲੋਕਾਂ ਨੂੰ ਸਾਡੇ ਕਨੈਕਟਡ ਜਿਹੜੀ ਵਾਰਡ ਨੰਬਰ ਪੁਰਾਣਾ ਇਕਾਹਠ ਤੇ ਨਵਾਂ ਤਿਰਾਸੀ, ਉਹਨੂੰ ਕਨੈਕਟਡ ਕਰਦੀ ਸੀ ਵਾਰਡ ਨੰਬਰ ਦਸ ਦੇ ਵਿੱਚ। ਤੇ ਅੱਜ ਇੱਕ ਕਰੋੜ ਛਿਆਨਵੇਂ ਲੱਖ ਦੀ ਲਾਗਤ ਦੇ ਨਾਲ ਇਹ ਪੁਲੀ ਬਣਨ ਨਾਲ ਸਾਡੇ ਜਿੱਥੇ ਪੁਰਾਣੀ ਪੁਲੀ ਜਿਹੜੀ ਜਿੰਨੀ ਮਾਰਕੀਟ ਸੀ ਸਾਰੀ ਬਿਲਕੁਲ ਡੈੱਡ ਹੋ ਚੁੱਕੀ ਹੋਈ ਸੀ, ਕਿਉਂਕਿ ਛੋਟੀ ਜਿਹੀ ਪੁਲੀ ਕਾਰਨ ਹਮੇਸ਼ਾ ਇੱਥੇ ਜਾਮ ਲੱਗਿਆ ਰਹਿੰਦਾ ਸੀ।
ਬੁਲਾਇਆ ਭਾਈ ਨੂੰ ਬੁਲਾਇਓ।
ਇਹ ਨਵੀਂ ਪੁਲੀ ਬਣਨ ਨਾਲ ਸਾਨੂੰ ਜਿੱਥੇ ਪੂਰੇ ਮਾਰਕੀਟ ਵਾਲਿਆਂ ਦਾ ਬਹੁਤ ਬਹੁਤ ਫਾਇਦਾ ਹੋਏਗਾ, ਉੱਥੇ ਮੈਂ MLA ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਕਾਫੀ ਦੇਰ ਤੋਂ ਮੈਨੂੰ ਚਾਰ ਪੰਜ ਸਾਲ ਹੋ ਗਏ ਪੁਲੀ ਨੂੰ ਕੋਈ ਦੇਖ ਹੀ ਨਹੀਂ ਰਿਹਾ।
ਕਿੰਨੇ ਸਮੇਂ ਤੋਂ ਪਰੇਸ਼ਾਨੀ ਆ ਰਹੀ ਸੀ?
ਨਵੀਂ ਪੁਲੀ ਬਣਨ ਕਾਰਨ ਕਿਸੇ ਨੇ ਇੱਧਰ ਧਿਆਨ ਨਹੀਂ ਦਿੱਤਾ ਤੇ ਜਿਹੜੀ ਮਾਰਕੀਟ ਸੀ ਬਿਲਕੁਲ ਡੈੱਡ ਹੋ ਚੁੱਕੀ ਹੋਈ ਸੀਗੀ, ਤੇ ਹੁਣ ਇਹ ਨਵੀਂ ਪੁਲੀ ਬਣ ਜੂਗੀ ਤੇ ਸਾਨੂੰ ਸਾਰਿਆਂ ਨੂੰ ਬਹੁਤ ਟ੍ਰੈਫਿਕ ਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ ਜੀ।
ਲੱਗਦਾ ਤੁਹਾਡੇ ਤੁਹਾਡੇ ਵਾਰਡ ਨੂੰ ਵੀ ਫਾਇਦਾ ਹੋਊਗਾ ਇਹਦਾ?
ਇਹ ਕਨੈਕਟਡ ਪੁਲੀ ਹੈਗੀ ਹੈ, ਉੱਥੋਂ ਦੀ ਪੁਲੀ ਪੁਲੀ ਦੀ ਪਰਲੀ ਸਾਈਡ ਵਾਰਡ ਨੰਬਰ ਤਿਰਾਸੀ ਪੈਂਦਾ, ਪੁਲੀ ਦੀ ਇੱਧਰਲੀ ਸਾਈਡ ਵਾਰਡ ਨੰਬਰ ਦਸ ਪੈਂਦਾ ਵਾ। ਤੇ ਨੈਚੁਰਲੀ ਗੱਲ ਹੈ, ਸਾਰਿਆਂ ਨੂੰ ਸੁੰਦਰ ਨਗਰ ਜਾਣ ਵਾਸਤੇ ਭਾਵੇਂ ਇੱਧਰ ਮਾਧੋਪੁਰੀ ਗਊਸ਼ਾਲਾ ਚੌਂਕ ਜਾਣ ਵਾਸਤੇ ਸਾਰਿਆਂ ਨੂੰ ਬਹੁਤ ਫਾਇਦਾ ਹੋਊਗਾ ਇਹਦੇ ਪੁਲੀ ਦਾ। ਬਹੁਤ ਬਹੁਤ ਧੰਨਵਾਦ।
ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਸਾਡੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ, ਜਿਨ੍ਹਾਂ ਨੇ ਅੱਜ ਅ, ਨਿਊ ਮਾਧੋਪੁਰੀ ਵਾਰਡ ਨੰਬਰ ਦਸ ਦੇ ਵਿੱਚ ਦੋ ਕਰੋੜ ਦੇ ਉਦਘਾਟਨਾਂ ਨੂੰ ਹਰੀ ਝੰਡੀ ਦਿੱਤੀ ਔਰ ਉਹਨਾਂ ਦੇ ਉਦਘਾਟਨ ਕੀਤੇ।
ਸਮਰ ਚੱਕ ਯਾਰ ਉੱਪਰ।
ਅਸੀਂ ਸਾਰੇ ਇਲਾਕਾ ਨਿਵਾਸੀ ਬਹੁਤ ਬਹੁਤ ਉਹਨਾਂ ਦੇ ਧੰਨਵਾਦੀ ਹਾਂ। ਪਹਿਲਾਂ ਤਾਂ ਇੱਕ ਕਰੋੜ ਛਿਆਨਵੇਂ ਲੱਖ ਦੀ ਲਾਗਤ ਨਾਲ ਇਹਨਾਂ ਨੇ ਅ, ਛੋਟੀ ਪੁਲੀ ਦਾ ਜੋ ਉਦਘਾਟਨ ਕੀਤਾ ਹੈ ਔਰ ਅੱਜ ਨਿਊ ਮਾਧੋਪੁਰੀ ਗਲੀ ਨੰਬਰ ਤਿੰਨ ਦੇ ਵਿੱਚ ਜਿਹੜਾ ਕਿ ਤਿੰਨ ਕੁ ਦਿਨ ਪਹਿਲਾਂ ਬੋਰ ਬੈਠ ਗਿਆ ਸੀਗਾ ਇਹ, ਤੇ ਉਸ ਬੋਰ ਦਾ ਵੀ ਅੱਜ ਉਦਘਾਟਨ, ਕੱਲ MLA ਸਾਹਿਬ ਦੀ ਨੌਲੇਜ 'ਚ ਇਹ ਮੈਟਰ ਆਇਆ ਤੇ ਇੱਕ ਦਿਨ ਦੇ ਅੰਦਰ ਅੰਦਰ ਹੀ ਇਨੀਸ਼ੀਏਟਿਵ ਲੈਂਦੇ ਹੋਏ ਅੱਜ ਜਿੱਥੇ ਕਿ ਇੱਕ ਦਿਨ 'ਚ ਕਿ ਪਿਛਲੇ ਸਰਕਾਰਾਂ ਦੇ ਵਿੱਚ ਮਹੱਲੇ ਵਾਲੇ ਦੱਸਦੇ ਆ ਵੀ ਦਸ ਦਸ ਦਿਨ ਮੋਟਰ ਨਹੀਂ ਸਹੀ ਹੁੰਦੀ ਸੀਗੀ, ਇੱਕ ਦਿਨ ਦੇ ਵਿੱਚ MLA ਸਾਹਿਬ ਨੇ ਨਵਾਂ ਬੋਰ ਪਾਸ ਕਰਵਾਤਾ। ਸਾਡੇ ਇਲਾਕਾ ਵਾਸੀਆਂ ਦੇ ਵਿੱਚ, ਗਲੀ ਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ। MLA ਸਾਹਿਬ ਦਾ ਦੇਣਾ ਨਹੀਂ ਦੇ ਸਕਦੇ। ਬਹੁਤ ਜ਼ਿਆਦਾ ਧੰਨਵਾਦੀ ਹਾਂ ਜੀ ਅਸੀਂ MLA ਸਾਹਿਬ ਦੇ, ਜੋ ਸਾਡਾ ਇੰਨਾ ਉਹ ਧਿਆਨ ਰੱਖਦੇ ਆ। Thank you ਜੀ।
Two three
ਹਾਂਜੀ ਹਾਂਜੀ।
ਅੱਜ ਅਸੀਂ ਇੱਥੇ ਨਿਊ ਮਾਧੋਪੁਰੀ ਚ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਆ। ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਸਾਡੀ ਇੱਕ ਪੁਲੀ ਦੀ ਡਿਮਾਂਡ ਸੀ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡੇ ਨਾਲ ਵਾਅਦੇ ਕੀਤੇ, ਐਸਟੀਮੇਟ ਬਣੇ, ਪਰ ਨਹੀਂ ਬਣ ਸਕਿਆ।
ਆ ਰਿਹਾ।
ਅੱਜ ਅਸੀਂ MLA ਅਸ਼ੋਕ ਪਰਾਸ਼ਰ ਪੱਪੀ ਜੀ ਦਾ ਬਹੁਤ ਧੰਨਵਾਦ ਹਾਂ ਕਿ ਜਿਨ੍ਹਾਂ ਨੇ ਪੁਲੀ ਦਾ ਉਦਘਾਟਨ ਸਾਡੇ ਤੋਂ ਕਰਵਾਇਆ ਹੈ ਆਪ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ ਅਸ਼ੋਕ ਪਰਾਸ਼ਰ ਪੱਪੀ ਜੀ ਦਾ।
ਉਦਘਾਟਨ ਕੀਤਾ, ਕਿੰਨੇ ਲਾਗਤ ਕੀਤਾ, ਕਿਹੜੀ ਕੀਤਾ ਜੀ?